ਜ਼ਿੰਦਗੀ ਦਿਨ ਤੇ ਰਾਤ ਵਾਂਗ ਹੈ, ਕਦੇ ਲੰਬਾ ਦਿਨ ਤੇ ਛੋਟੀ ਰਾਤ, ਤੇ ਕੱਲ੍ਹ ਤੋਂ ਫਿਰ ਹੌਲੀ-ਹੌਲੀ ਰਾਤ ਲੰਬੀ ਹੋ ਜਾਊਗੀ ਤੇ ਦਿਨ ਛੋਟੇ ਹੋ ਜਾਣਗੇ, ਕਿਉਂਕਿ ਇਹ ਉਤਰਾਅ ਚੜ੍ਹਾਅ ਤਾਂ ਜ਼ਿੰਦਗੀ 'ਚ ਇਸੇ ਤਰ੍ਹਾਂ ਚੱਲਦੇ ਹੀ ਰਹਿਣਗੇ। ਐਵੇਂ ਬੇਕਾਰ 'ਚ ਹੀ ਪਰੇਸ਼ਾਨ ਨਾ ਹੋਵੋ। ਜੋ ਅੱਜ ਤੁਹਾਡੇ ਕੋਲ ਹੈ, ਉਹ ਕੱਲ੍ਹ ਨਹੀਂ ਰਹੇਗਾ, ਭਾਵੇਂ ਉਹ ਫੇਲੀਅਰ ਹੀ ਕਿਉਂ ਨਾ ਹੋਵੇ। ਇਸ ਲਈ ਕਦੇ ਪਰੇਸ਼ਾਨ ਨਹੀਂ ਹੋਣਾ ਚਾਹੀਦਾ ਕਿ ਮੈਂ ਅਸਫਲ ਹੋ ਗਿਆ ਹਾਂ। ਤੁਸੀਂ ਅੱਜ ਭਾਵੇਂ ਅਸਫਲ ਹੋਵੋ, ਪਰ ਕੱਲ੍ਹ ਨੂੰ ਜ਼ਰੂਰ ਸਫਲ ਹੋਵੋਗੇ। ਹਾਰ ਮੰਨ ਲੈਣਾ ਸਭ ਤੋਂ ਸੌਖਾ ਹੁੰਦਾ ਤੇ ਮੰਜ਼ਿਲ ਕਦੇ ਵੀ ਸੌਖੀ ਨਹੀਂ ਮਿਲਦੀ। ਇਸ ਲਈ ਕਦੇ ਵੀ ਹਾਰ ਨਾ ਮੰਨੋ, ਭਾਵੇਂ ਉਹਨਾਂ ਲੋਕਾਂ ਲਈ ਹੀ ਸਹੀ ਜੋ ਕਦੇ ਕਹਿੰਦੇ ਸੀ ਕਿ ਤੁਸੀਂ ਇਹ ਨਹੀਂ ਕਰ ਸਕਦੇ, ਤੁਸੀਂ ਇਹ ਕਦੇ ਵੀ ਨਹੀਂ ਕਰ ਸਕਦੇ। ਜ਼ਿੰਦਗੀ 'ਚ ਐਸਾ ਵੀ ਸਮਾਂ ਆਊਗਾ ਜਦੋਂ ਤੁਹਾਨੂੰ ਲੱਗੂਗਾ ਕਿ ਸਾਰਾ ਕੁਝ ਖਤਮ ਹੋ ਗਿਆ, ਦੁਨੀਆ ਦੇ ਸਾਰੇ ਰੰਗ ਫਿੱਕੇ ਲੱਗਣਗੇ, ਕੁਝ ਵੀ ਵਧੀਆ ਨਹੀਂ ਲੱਗੇਗਾ। ਅਸਲ ਵਿੱਚ ਉਹ ਹੀ ਤੁਹਾਡੀ ਕਹਾਣੀ ਦੀ ਅਸਲੀ ਸ਼ੁਰੂਆਤ ਹੋਵੇਗੀ। ਇੱਕ ਇੱਕ ਕਰਕੇ ਤੁਹਾਨੂੰ ਰਾਹ ਮਿਲਣੇ ਸ਼ੁਰੂ ਹੋ ਜਾਣਗੇ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਮਜ਼ਾ ਸਿਰਫ ਰਸਤੇ ਦਾ ਹੀ ਹੁੰਦਾ ਹੈ। ਇਸ ਲਈ ਭਾਵੇਂ ਕੁਝ ਵੀ ਹੋਵੇ, ਬਸ ਚੱਲਦੇ ਰਹਿਣਾ ਚਾਹੀਦਾ, ਕਿਉਂਕਿ ਖੜਿਆ ਤਾਂ ਪਾਣੀ ਵੀ ਮੁਸ਼ਕ ਜਾਂਦਾ। ਕੋਈ ਤੁਹਾਨੂੰ ਤਾਂ ਹਰਾ ਸਕਦਾ, ਪਰ ਤੁਹਾਡੇ ਹੌਸਲੇ ਨੂੰ ਕੋਈ ਨਹੀਂ ਹਰਾ ਸਕਦਾ। ਇਸ ਲਈ ਆਪਣੇ ਟੀਚੇ ਨੂੰ ਪੂਰਾ ਕਰਨ ਲਈ ਆਪਣੀ ਜਾਨ ਲਗਾ ਦਿਓ। ਬਸ ਤੁਹਾਡਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ। ਜ਼ਿੰਦਗੀ ਤਾਂ ਕਿਤੋਂ ਵੀ ਦੁਬਾਰਾ ਸ਼ੁਰੂ ਹੋ ਜਾਊਗੀ। ਇਹ ਟਾਈਮ ਵੀ ਸੰਘਰਸ਼ ਦਾ ਹੋ ਸਕਦਾ। ਬਸ ਇਹ ਯਾਦ ਰੱਖੋ, ਜਾਂ ਤਾਂ ਜਿੱਤ ਮਿਲੂਗੀ ਜਾਂ ਰਸਤਾ। ਆਪਣੇ ਸੰਘਰਸ਼ ਨੂੰ ਆਪਣਾ ਜਨੂੰਨ ਬਣਾ ਲਓ। ਜਦੋਂ ਤੱਕ ਇਹ ਤੁਹਾਡੀ ਕਹਾਣੀ ਨਾ ਲਿਖ ਦੇਵੇ, ਉਦੋਂ ਤੱਕ ਰਸਤੇ ਤੇ ਚੱਲਦੇ ਜਾਓ, ਜਦੋਂ ਤੱਕ ਤੁਹਾਨੂੰ ਆਪਣੀ ਤੈਅ ਕੀਤੀ ਹੋਈ ਮੰਜ਼ਿਲ ਨਾ ਮਿਲ ਜਾਵੇ। ਜਿਹੜਾ ਬੰਦਾ ਨਿਯਮ ਬਣਾ ਕੇ ਅੱਜ ਦਾ ਕੰਮ ਅੱਜ ਕਰੂਗਾ, ਉਹ ਬੰਦਾ ਇੱਕ ਨਾ ਇੱਕ ਦਿਨ ਦੁਨੀਆ ਨੂੰ ਜ਼ਰੂਰ ਜਿੱਤ ਲੂਗਾ। ਜੇ ਤੁਹਾਡੇ ਵਿੱਚ ਜਿੱਤਣ ਦੀ ਭੁੱਖ ਹੈ ਤਾਂ ਤੁਸੀਂ ਆਪਣੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰ ਸਕਦੇ ਹੋ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨੈਕਸਟ ਇੱਦਾਂ ਦੀ ਹੀ ਵਧੀਆ ਜੀ ਸਟੋਰੀ ਦੇ ਨਾਲ। Thank you.